ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਅੱਜ ਆਪਾਂ ਭਾਈ ਭਗਤਾ ਪਿੰਡ ਪਹੁੰਚੇ ਆ ਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਚ ਰੁਕੇ ਜੀ ਇੱਥੇ ਆਪਾਂ ਰੁਕੇ ਸੀ ਗੁਰਦੁਆਰਾ ਮਹਿਲ ਸਾਹਿਬ ਤੇ ਪਾਤਸ਼ਾਹੀ ਦਸਵੀ ਸੋ ਇੱਥੋਂ ਦਾ ਜਿਹੜਾ ਇਤਿਹਾਸ ਆ ਇੱਥੇ ਪਾਤਸ਼ਾਹੀ ਦਸਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਸੀ ਆਪਣੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤਿੰਨ ਦਿਨ ਭਾਈ ਭਗਤਾ ਜੀ ਦੇ ਘਰ ਵਿੱਚ ਰੁਕੇ ਸੀਗੇ ਤੇ ਆਜੋ ਤੁਹਾਨੂੰ ਬਾਬਾ ਜੀ ਤੋਂ ਕੁੱਝ ਦਿਆਂ ਬਾਕੀ ਇਤਿਹਾਸ ਤੇ ਸਾਰਾ ਦੱਸਦੇ ਆ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਵੇਖਦੇ ਹੋ ਸਾਰਾ ਇਹ ਗੁਰਦੁਆਰਾ ਮਹਿਲ ਸਾਹਿਬ ਪਾਤਸ਼ਾਹੀ ਦਸਵੀਂ ਭਗਤਾ ਭਾਈ ਕਾ ਜ਼ਿਲ੍ਹਾ ਬਠਿੰਡਾ ਵਿੱਚ ਐ ਇਸ ਪਾਵਨ ਸਥਾਨ ਤੇ ਦਸਮ ਪਾਤਸ਼ਾਹ ਗੁਰਪਾਲ ਜੀ ਧਰਮ ਮਾਰਨ ਚਰਨ ਪਾਏ ਸੀ ਜਦੋਂ ਮਹਾਰਾਜ ਪਿੱਛੇ ਮਾਛੀਵਾੜੇ ਦਾ ਜੰਗਲ ਤੇ ਇਧਰੋਂ ਮਾਲਵੇ ਨੂੰ ਆਏ ਤੇ ਇਧਰ ਜੀਨਾ ਕਾਂਗੜ ਪਿੰਡਾਂ ਨੇੜੇ ਉੱਥੇ ਮਹਾਰਾਜ ਨੇ ਜਫਰਨਾਮਾ ਸਭ ਲਿਖਿਆ ਤਾਂ ਉਸ ਵੇਲੇ ਇੱਥੇ ਜਿਹੜੇ ਭਾਈ ਭਗਤਾ ਜੀ ਸੀ ਭਾਈ ਬਹਿਲੋ ਜੀ ਦੇ ਪੁੱਤਰੇ ਇਹ ਉਹ ਭਾਈ ਬਹਿਲੋ ਜੀ ਜਿਹਨੂੰ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਭਾਈ ਭਾਈ ਬਹਿਲੋ ਸਭ ਤੋਂ ਪਹਿਲ ਨੂੰ ਜਿੰਨਾਂ ਦੀ ਸੇਵਾ ਤੂੰ ਖੁਸ਼ ਹੋ ਕੇ ਉਹਨਾਂ ਨੇ ਨਗਰ ਬਸਾਇਆ ਸੀ ਭਾਈ ਭਗਤਾ ਜੀ ਨੇ ਭਾਈ ਬਹਿਲੋ ਜੀ ਦੇ ਪੁੱਤਰੇ ਨੇ ਤਾਂ ਉਸ ਵੇਲੇ ਫਿਰ ਇੱਥੇ ਆ ਕੇ ਜਦੋਂ ਪਤਾ ਲੱਗਿਆ ਭਾਈ ਭਗਤਾ ਜੀ ਨੂੰ ਕਿ ਦਸਮ ਪਾਤਸ਼ਾਹ ਆਇਆ ਉਹ ਆਪਣੇ ਪੰਜ ਪੁੱਤ ਤਾਰਾ ਭਾਰਾ ਮੀਰਾ ਤੇ ਵਖਤਾ ਤੇ ਭਾਈ ਗੁਰਦਾਸ ਜੀ ਪੰਜਾਂ ਨੂੰ ਲੈ ਕੇ ਸੰਗਤਾਂ ਨੂੰ ਨਾਲ ਲੈ ਕੇ ਮਹਾਰਾਜ ਨੂੰ ਬੜੇ ਆਦਮ ਨਾਲ ਲੈਣ ਗਏ ਦਸਮ ਪਾਤਸ਼ਾਹ ਗੁਰੂ ਕਲਗੀ ਧਰਮਾਰਜ ਇੱਥੇ ਤਿੰਨ ਦਿਨ ਰਹਿ ਇਹ ਭਾਈ ਭਗਤਾ ਜੀ ਦਾ ਘਰ ਆ ਥੱਲੇ ਇਧਰ ਹੂੰ ਤੁਸੀਂ ਦੇਖਿਓ ਬਣੀ ਹੋਈ ਆ ਪ੍ਰਾਤਨ ਕੰਧ ਵੀ ਮੌਜੂਦ ਆ ਭਾਈ ਭਗਤਾ ਜੀ ਦੇ ਘਰ ਦੀ ਇੱਥੇ ਦਸਮ ਪਾਤਸ਼ਾਹ ਬੈਠੇ ਤਿੰਨ ਦਿਨ ਮਹਾਰਾਜ ਰਹਿ ਇੱਥੇ ਅਮਰਤ ਦਾ ਬਾਟਾ ਤਿਆਰ ਕੀਤਾ ਸੰਗਤਾਂ ਨੂੰ ਰੱਬੀ ਉਪਦੇਸ਼ ਮੰਡਿਆ ਬਾਣੀ ਬਾਣੀ ਨਾਲ ਜੋੜਿਆ ਤੇ ਇੱਥੇ ਮਹਾਰਾਜ ਨੇ ਬਚਨ ਕੀਤੇ ਵੀ ਭਾਈ ਸ਼ਰਧਾ ਭਾਵਨਾ ਨਾਲ ਆਉਣ ਵਾਲਿਆਂ ਨੂੰ ਗੁਰੂ ਸਮਤ ਦੇਵੇਗਾ ਸ਼ਬਦ ਨਾਲ ਜੋੜੇਗਾ ਜੀਵਨ ਸਵਰੇਗਾ ਮਨ ਦੀਆਂ ਭਾਵਨਾਵਾਂ ਪੂਰੀਆਂ ਹੋਣਗੀਆਂ ਬਖਸ਼ਿਸ਼ਾਂ ਵਰਤਣਗੀਆਂ ਇਸੇ ਪਿੰਡ ਵਿੱਚ ਇੱਕ ਖੂਹ ਹੈ ਇਤਿਹਾਸਕ ਖੂਹ ਹੈ ਜਿਹਨੂੰ ਕਹਿਆ ਜਾਂਦਾ ਭਾਈ ਪੂਤਾਂ ਵਾਲਾ ਖੂਹ ਕਹਿ ਦਿੰਦੇ ਨੇ ਉਹ ਖੂਹ ਵੀ ਉਸ ਵੇਲੇ ਭਾਈ ਭਗਤਾ ਜੀ ਨੇ ਲੋੜ ਮੁਤਾਬਕ ਇਥੇ ਖੂਹ ਲਵਾਇਆ ਸੰਗਤਾਂ ਉੱਥੇ ਵੀ ਇਤਿਹਾਸਕ ਸਥਾਨ ਹੈ ਨਗਰ ਦਾ ਬੜੇ ਸ਼ਰਧਾ ਭਾਵਨਾ ਨਾਲ ਨਮਸਕਾਰਾਂ ਕਰਦੀਆਂ ਇਸੇ ਨਗਰ ਚ ਖੂਦ ਨੇੜੇ ਜਿਹੜਾ ਗੁਰਦੁਆਰਾ ਹੈ ਉੱਥੇ 6ਵੇਂ ਪਾਤਸ਼ਾਹ ਵੀ ਆਏ ਇਤਿਹਾਸ ਕਹਿੰਦੇ 10ਵੇਂ ਪਾਤਸ਼ਾਹ ਤੇ ਆਏ ਆਏ 6ਵੇਂ ਪਾਤਸ਼ਾਹ ਵੀ ਆਏ ਤੋ ਇਹ ਗੁਰਦੁਆਰਾ ਸਾਹਿਬ ਬਹੁਤਦਰਾ ਮਹਿਲ ਸਾਹਿਬ ਭਗਤਾ ਭਾਈ ਕਾ 10ਵੇਂ ਪਾਤਸ਼ਾਹ ਦਾ ਇਤਿਹਾਸਕ ਸਥਾਨ ਹੈ ਭਾਈ ਭਗਤਾ ਜੀ ਦਾ ਘਰ ਹੈ ਤੁਹ ਇਥੇ ਮਹਾਰਦੀ ਕਿਰਪਾ ਨਾਲ ਪੂਰਨ ਗੁਰਮਤਿ ਮਰਿਆਦਾ ਅਨੁਸਾਰ ਸਾਰੀਆਂ ਸਭਾਵਾਂ ਚੱਲਦੀਆਂ ਪ੍ਰਬੰਧਕ ਕਮੇਟੀ ਸੰਗਤਾਂ ਦੇ ਸਹਿਯੋਗ ਨਾਲ ਗੁਰਬਾਣੀ ਨਿਤਨੇਮ ਕਥਾ ਕੀਰਤਨ ਗਤਕੇ ਦੀ ਜਿਹੜੀ ਟੀਮ ਹੈ ਇਥੋਂ ਦੀ ਬੱਚਿਆਂ ਦੇ ਦਸਤਾਰਾਂ ਦੇ ਕੈਂਪ ਗੁਰਬਾਣੀ ਦੀ ਸੰਥਾ ਇਹ ਸਾਰੇ ਪ੍ਰਵਾਹ ਚੱਲਦੇ ਸੋ ਗੁਰੂ ਕਿਰਪਾ ਕਰੇ ਭਾਈ ਦਰਸ਼ਨ ਦੀਦਾਰ ਜਦੋਂ ਵੀ ਆਉ ਕਰੂੰ ਆਪਣਾ ਜੀਵਨ ਸਫਲ ਕਰੋ भुल चुकजी खीमा वाहिगरू जी का ख़ालसा वाहिगुरू जी